ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਮਹੱਲਾ ਪੰਜਵਾ। ਜੀਅਰੇ ਓਲਾ ਨਾਮ ਕਾ। ਹਾਂਜੀ, ਜੀਅਰੇ ਪਾਠ ਇਕੱਠਾ ਹੀ ਹੈ, ਲਿਖਿਆ ਵੱਖਰਾ ਹੈ, ਪਾਠ ਇਕੱਠਾ ਹੈ। ਜੀਅਰੇ ਇੱਥੇ ਵਿਸਰਾਮ ਹੈ। ਓਲਾ ਨਾਮ ਕਾ, ਓਲਾ ਜਿਹੜਾ ਪਦ ਹੈ ਲੱਲੇ ਦੇ ਹਲੰਤ ਲੱਗਿਆ ਹੋਇਆ ਹੈ, ਭਾਰਾ ਉਚਾਰਨ ਕਰਨਾ, ਓਲਾ ਨਹੀਂ ਕਹਿਣਾ। ਜੀਅਰੇ ਓਲਾ ਨਾਮ ਕਾ ਅਵਰ ਜੇ ਕਰਨ ਕਰਾਵਨੋ ਤਿਨ ਮਹਿ ਭਉ ਹੈ ਜਾਮ ਕਾ। ਰਹਾਉ। ਅਵਰ ਜਤਨ ਨਹੀਂ ਪਾਈਐ ਵੱਡਾ ਭਾਗ ਹਰ ਧਿਆਈਐ। ਲਾਖ ਹਿਕਮਤੀ ਜਾਨੀਐ। ਇਹ ਹਿਕਮਤੀ ਜਿਹੜਾ ਪਾਠ ਹੈ ਇਹ ਪੋਲਾ ਬੋਲਣਾ, ਹਿਕਮਤੀ ਕਸ ਕੇ ਨਹੀਂ ਕਹਿਣਾ। ਲਾਖ ਹਿਕਮਤੀ ਜਾਨੀਐ ਆਗੈ ਤਿਲ ਨਹੀਂ ਮਾਨੀਐ। ਅਹੰ ਬੁੱਧ ਕਰਮ ਕਮਾਵਨੇ ਗ੍ਰਹਿ ਬਾਲੂ ਨੀਰ ਬਹਾਵਨੇ। ਪ੍ਰਭ ਕਿਰਪਾਲ ਕਿਰਪਾ ਕਰੈ ਨਾਮ ਨਾਨਕ ਸਾਧੂ ਸੰਗ ਮਿਲੈ।
ਗੌੜੀ ਮਹੱਲਾ ਪੰਜਵਾ। ਬਾਰਨੈ ਬਲਿਹਾਰਣੈ।
ਇੱਥੇ ਵਿਸਰਾਮ। ਬਾਰਨੈ ਬਲਿਹਾਰਨੈ।
ਬਾਰਨੈ ਬਲਿਹਾਰਣੈ ਲੱਖ ਬਰੀਆ। ਨਾਮੋ ਹੋ ਨਾਮ ਨਾਮੋ ਹੋ ਨਾਮ ਸਾਹਿਬ ਕੋ।
ਇੱਥੇ ਵਿਸਰਾਮ ਲਾਉਣਾ ਹੈ। ਨਾਮੋ ਹੋ ਨਾਮ ਸਾਹਿਬ ਕੋ, ਇੱਥੇ ਵਿਸਰਾਮ।
ਪ੍ਰਾਨ ਅਧਰੀਆ।
ਹਾਂਜੀ, ਅਧਰੀਆ ਜਿਹੜਾ ਨਾ ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ।
ਰਹਾਉ।
ਨਾਮੋ ਹੋ ਨਾਮ ਸਾਹਿਬ ਕੋ, ਇੱਥੇ ਵਿਸਰਾਮ, ਪ੍ਰਾਨ ਅਧਰੀਆ।
ਕਰਨ ਕਰਾਵਨ ਤੁਹੀ ਏਕ, ਜੀ ਜੰਤ ਕੀ ਤੁਹੀ ਟੇਕ। ਰਾਜ ਜੋਬਨ ਪ੍ਰਭ ਤੂੰ ਧਣੀ।
ਰਾਜ ਜੋਬਨ, ਇੱਥੇ ਵਿਸਰਾਮ, ਪ੍ਰਭ ਤੂੰ ਤਾਂ ਨਹੀਂ, ਪ੍ਰਭ ਤੇ ਯਮਕ ਲਾ ਦੋ।
ਤੂੰ ਨਿਰਗੁਣ ਤੂੰ ਸਰਗੁਣੀ, ਈਹਾ ਊਹਾ ਤੁਮ ਰਖੇ।
ਰੱਖੇ ਕਸ ਕੇ।
ਗੁਰ ਕਿਰਪਾ ਤੇ ਕੋ ਲਖੇ।
ਲਖੇ ਪੋਲਾ ਉਚਾਰਨ ਕਰਨਾ। ਗੁਰ ਕਿਰਪਾ ਤੇ ਗੁਰੂ ਦੀ ਕਿਰਪਾ ਦੁਆਰਾ ਕੋ ਲਖੇ ਕੋਈ ਸਮਝਦਾ ਹੈ, ਕੋਈ ਜਾਣਦਾ।
ਅੰਤਰਜਾਮੀ ਪ੍ਰਭ ਸੁਜਾਨ, ਨਾਨਕ ਤਕੀ ਨਾਨਕ ਤਕੀਆ ਤੁਹੀ ਤਾਣ।
ਨਾਨਕ ਤੇ ਵਿਸਰਾਮ ਲਾ ਦੋ। ਨਾਨਕ ਤਕੀਆ ਤੁਹੀ ਤਾਣ।
ਨਾਨਕ ਤਕੀਆ ਤੁਹੀ ਤਾਣ।
ਗੌੜੀ ਮਹੱਲਾ ਪੰਜਵਾ। ਹਰ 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 ਆਰਾਧੀਐ, ਸੰਤ ਸੰਗ ਹਰ ਮਨ ਵਸੈ, ਭਰਮ ਮੋਹ ਭਉ ਸਾਧੀਐ।
ਭਰਮ ਮੋਹ ਭਉ, ਇੱਥੇ ਠਮਕ ਲਾ ਦੋ। ਭਰਮ ਮੋਹ ਭਉ ਸਾਧੀਐ।
ਰਹਾਉ। ਵੇਦ ਪੁਰਾਣ ਸਿਮਰਤ ਭਨੇ।
ਸਿਮਰਿਤ ਪੋਲਾ ਬੋਲਣਾ। ਵੇਦ ਪੁਰਾਣ ਸਿਮਰਿਤ ਭਨੇ।
ਵੇਦ ਪੁਰਾਣ ਸਿਮਰਿਤ ਭਨੇ, ਸਭ ਊਚ ਬਿਰਾਜਿਤ ਜਨ ਸੁਨੇ। ਸਗਲ ਅਸਥਾਨ ਭੈ ਭੀਤ ਚੀਨ, RAM ਸੇਵਕ ਭੈ ਰਹਿਤ ਕੀਨ। ਲੱਖ ਚੌਰਾਸੀ ਜੋਨ ਫਿਰੈ, ਗੋਬਿੰਦ ਲੋਕ ਨਹੀਂ ਜਨਮ ਮਰੈ। ਬਾਲ ਬੁੱਧ ਸਿਆਣਪ ਹਉਮੈ ਰਹੀ।
ਬਾਲ ਬੁੱਧ ਸਿਆਣਪ, ਇੱਥੇ ਵਿਸਰਾਮ।
ਬਾਲ ਬੁੱਧ ਸਿਆਣਪ ਹਉਮੈ ਰਹੀ, ਹਰ ਸਾਧ ਸਰਣ ਨਾਨਕ ਗਹੀ।
ਆ ਜਿਹੜੇ ਨਾਣੇ ਆ ਨਾ, ਨੰਨੇ ਆ, ਖੋਲ ਕੇ ਬੋਲਿਆ ਕਰੋ। ਹਰ ਸਾਧ ਸਰਣ, ਹਰ ਸਾਧ ਸਰਣ ਨਾਨਕ ਗਹੀ।
ਗੌੜੀ ਮਹੱਲਾ ਪੰਜਵਾ। ਮਨ RAM ਨਾਮ ਗੁਣ ਗਾਈਐ, ਨੀਤ ਨੀਤ
ਮਨ ਤੇ ਲਾ ਦੋ ਵਿਸਰਾਮ। ਮਨ RAM ਨਾਮ ਗੁਣ ਗਾਈਐ।
ਨੀਤ ਨੀਤ ਹਰ ਸੇਵੀਐ, ਸਾਸ ਸਾਸ ਹਰ ਧਿਆਈਐ। ਰਹਾਉ। ਸੰਤ ਸੰਗ ਹਰ ਮਨ ਵਸੈ, ਦੁਖ ਦਰਦ ਹਨੇਰਾ ਭ੍ਰਮ ਨਸੈ।
ਹਾਂ, ਦੁੱਖ ਦਰਦ ਹਨੇਰਾ, ਇੱਥੇ ਵਿਸਰਾਮ, ਭ੍ਰਮ ਨਸੈ।
ਸੰਤ ਪ੍ਰਸਾਦ ਹਰ ਜਾਪੀਐ, ਸੋ ਜਨ ਦੂਖ ਨ ਵਿਆਪੀਐ। ਜਾ ਕੋ ਗੁਰ ਹਰ ਮੰਤਰ ਦੇ।
ਜਾ ਕਉ ਗੁਰ, ਇੱਥੇ ਵਿਸਰਾਮ, ਹਰ ਮੰਤਰ ਦੀ।
ਜਾ ਕੋ ਗੁਰ ਹਰ ਮੰਤਰ ਦੇ, ਸੋ ਉਬਰਿਆ ਮਾਇਆ ਅਗਨ ਤੇ।
ਹਾਂ, ਸੋ ਉਬਰਿਆ, ਇੱਥੇ ਵਿਸਰਾਮ, ਮਾਇਆਗਨ ਤੇ।
ਨਾਨਕ ਕਾ ਪ੍ਰਭ ਮਾਇਆ ਕਰ, ਮੇਰਾ ਮਨ ਤਨ ਵਾਸੈ ਨਾਮ ਹਰ।
ਮੇਰਾ ਮਨ ਤਨ ਵਾਸੈ, ਇੱਥੇ ਵਿਸਰਾਮ, ਨਾਮ ਹਰ।
ਮੇਰਾ ਮਨ ਤਨ ਵਾਸੈ ਨਾਮ ਹਰ।
ਕੌੜੀ ਮਹੱਲਾ ਪੰਜਵਾ। ਰਸਨਾ ਜਪੀਐ ਏਕ ਨਾਮ, ਈਹਾ ਸੁਖ ਆਨੰਦ ਘਨਾ, ਆਗੈ ਜੀ ਕੈ ਸੰਗ ਕਾਮ।
ਹਾਂ, ਈਹਾ ਸੁਖ ਆਨੰਦ ਘਨਾ, ਇੱਥੇ ਵਿਸਰਾਮ, ਆਗੈ, ਇੱਥੇ ਯਮਕ, ਜੀ ਕੈ ਸੰਗ ਕਾਮ।
ਰਹਾਉ। ਕਟਿਐ ਤੇਰਾ ਅਹੰ ਰੋਗ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ।
ਹਾਂ, ਤੂੰ ਗੁਰ ਪ੍ਰਸਾਦ, ਇੱਥੇ ਵਿਸਰਾਮ, ਕਰ ਇੱਥੇ ਯਮਕ ਲਾ ਦੇਣੀ ਹੈ। ਰਾਜਯੋਗ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ, ਕਰ ਰਾਜ ਨਹੀਂ ਕਹਿ ਦੇਣਾ, ਕਰ ਰਾਜਯੋਗ।
ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਹਰ ਰਸ ਜਿਨ ਜਨ ਚਾਖਿਆ, ਤਾ ਕੀ ਤ੍ਰਿਸ਼ਨਾ ਲਾਥੀਆ। ਹਰ ਬਿਸਰਾਮ ਨਿਧ ਪਾਇਆ, ਸੋ ਬਹੁਰ ਨ ਕਤਹੀ ਧਾਇਆ। ਹਰ ਹਰ ਨਾਮ ਜਾ ਕਉ ਗੁਰ ਦੀਆ।
ਹਾਂ, ਗੁਰਦੀਆ ਇਕੱਠਾ ਨਹੀਂ ਕਹਿ ਦੇਣਾ, ਹਰ ਹਰ ਨਾਮ ਜਾ ਕਉ ਗੁਰ ਦੀਆ।
ਹਰ ਹਰ ਨਾਮ ਜਾ ਕਉ ਗੁਰ ਦੀਆ, ਨਾਨਕ ਤਾ ਕਾ ਭਉ ਗਿਆ।
ਗੌੜੀ ਮਹੱਲਾ ਪੰਜਵਾ। ਜਾ ਕਉ ਬਿਸਰੈ RAM ਨਾਮ ਤਾਹੂ ਕਉ ਪੀਰ। ਸਾਧ ਸੰਗਤ ਮਿਲ ਹਰ ਰਵਹਿ ਸੇ ਗੁਣੀ ਗਹੀਰ। ਰਹਾਉ। ਜਾ ਕਉ ਗੁਰਮੁਖ ਹਿਰਦੈ ਬੁੱਧ ਤਾ ਕੈ ਕਰ ਤਲ ਨਵ ਨਿਧ ਸਿੱਧ। ਇਹ ਪਾਠ ਕਰਤਲ ਇਕੱਠਾ ਨਹੀਂ ਕਹਿਣਾ, ਤਾ ਕੈ ਕਰ ਤਲ ਯਾਨੀ ਕਰ ਨਾਮ ਹੱਥਾਂ ਦਾ, ਹੱਥਾਂ ਦੀ ਤਲੀ ਤੇ। ਨਵ ਨਿਧ ਇਹ ਸੰਬੰਧਕ ਪਾਠ ਹੈ, ਨਵ ਨਿਧ ਸਿੱਧ। ਤਾ ਕੈ ਕਰ ਤਲ ਨਵ ਨਿਧ ਸਿੱਧ। ਜੋ ਜਾਣੈ ਹਰ ਪ੍ਰਭ ਧਨੀ ਕਿਛ ਨਾਹੀ ਤਾ ਕੈ ਕਮੀ। ਕਰਣੈ ਹਾਰ ਪਛਾਨਿਆ ਸਰਬ ਸੂਖ ਰੰਗ ਮਾਣਿਆ। ਹਰ ਧਨ ਜਾ ਕੈ ਗ੍ਰਹਿ ਵਸੈ ਕਹੁ ਨਾਨਕ ਤੇਨ ਸੰਗ ਦੁਖ ਨਸੈ।
ਗੌੜੀ ਮਹੱਲਾ ਪੰਜਵਾ। ਗਰਭ ਬਡੋ ਮੂਲ ਇਤਨੋ, ਰਹਿ ਨਹੀਂ ਗਹੁ ਕਿਤਨੋ।
ਦੋਵੇਂ ਨੰਨੇ, ਰਹਿਨ ਨਹੀਂ ਗਹੁ ਕਿਤਨੋ।
ਰਹਾਉ। ਬੇਵਰਜਤ ਵੇਦ ਸੰਤਨਾ, ਵਾਹੂ ਸਿਓ ਰੇ ਹਿਤਨੋ।
ਹਾਂ, ਬੇਵਰਜਤ ਉਚਾਰਨ ਕਰਨਾ, ਬੱਬੇ ਦੇ ਡੈਸ਼ ਪਹਿਲੇ ਦੇ ਕੇ ਬੇਵਰਜਤ ਪਾਠ ਇਕੱਠਾ ਹੀ ਹੈ। ਬੇਵਰਜਤ ਇੱਥੇ ਯਮਕ ਲਾ ਦੇਣੀ ਹੈ। ਵੇਦ ਸੰਤਨਾ ਇੱਥੇ ਵਿਸਰਾਮ ਹੈ। ਉਆਹੂ ਸਿਓ ਇੱਥੇ ਠਮਕ, ਰੇ ਹਿਤਨੋ, ਹਿਤਨੋ ਪੋਲਾ ਬੋਲਣਾ, ਹਿਤ ਪਿਆਰ ਦਾ ਵਾਚਕ ਹੈ।
ਪੋਲਾ ਉਚਾਰਨ ਕਰਨਾ। ਉਆਹੂ ਸਿਓ ਰੇ ਹਿਤਨੋ।
ਬੇਬਰਜਤ ਵੇਦ ਸੰਤਨਾ ਵਾਹੂ ਸਿਓ ਰੇ ਹਿਤਨੋ। ਹਾਰ ਜੁਆਰ ਜੂਆ ਵਿਦੇ ਇੰਦਰੀ ਵਸ ਲੈ ਜਿਤਨੋ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਹਾਰ ਜੁਆਰ ਜੂਆ ਵਿਦੇ, ਵਿਦੇ ਪੋਲਾ ਹੀ ਬੋਲਣਾ, ਇੱਥੇ ਵਿਸਰਾਮ ਹੈ। ਇੰਦਰੀ ਵਸ ਲੈ, ਇੱਥੇ ਠਮਕ, ਵਸ ਪਦ ਜਿਹੜਾ ਨਾ ਕਸ ਕੇ ਬੋਲਣਾ ਹੈ। ਇੰਦਰੀ ਵਸ ਲੈ ਜਿੱਤਨੋ, ਜਿਹੜਾ ਜਿੱਤਨੋ ਪਦ ਹੈ ਇਹ ਵੀ ਕਸ ਕੇ ਉਚਾਰਨ ਕਰਨਾ, ਜਿੱਤਣ ਦਾ ਵਾਚਕ ਹੈ।
ਹਰਨ ਭਰਨ ਸੰਪੂਰਨਾ ਚਰਨ ਕਮਲ ਰੰਗ ਰਿਤਨੋ।
ਚਰਨ ਕਮਲ ਰੰਗ, ਇੱਥੇ ਠਮਕ, ਰਿਤਨੋ, ਰਿਤਨੋ ਵੀ ਕਸ ਕੇ।
ਨਾਨਕ ਉਦਰੇ ਸਾਧ ਸੰਗ ਕਿਰਪਾ ਨਿਧ ਮੈਂ ਦਿੱਤਨੋ।
ਹਾਂ, ਕਿਰਪਾ ਨਿਧ ਮੈਂ ਦਿੱਤਨੋ, ਦਿੱਤਨੋ ਵੀ ਕਸ ਕੇ।
ਕਿਰਪਾ ਨਿਧ ਮੈਂ।
ਹਾਂਜੀ।
ਗੌੜੀ ਮਹੱਲਾ ਪੰਜਵਾ। ਮੋਹ ਦਾਸੁਰ ਠਾਕੁਰ ਕੋ ਧਾਨ ਪ੍ਰਭ ਕਾ ਖਾਨਾ।
ਖਾਣਾ ਪੋਲਾ ਬੋਲਣਾ, ਧਾਨ ਤੇ ਵਿਸਰਾਮ ਲਾ ਦੋ। ਧਾਨ ਪ੍ਰਭ ਕਾ ਖਾਣਾ। ਰਹਾਉ।
ਰਹਾਉ। ਐਸੋ ਹੈ ਰੇ ਖਸਮ ਹਮਾਰਾ, ਖਿਨ ਮਹਿ ਸਾਜ ਸਵਾਰਨ ਹਾਰਾ।
ਐਸੋ ਹੈ ਰੇ, ਐਸੋ ਹੈ, ਇੱਥੇ ਥੋੜਾ ਜਿਹਾ ਠਹਿਰਾ ਦੇ, ਹੈਰੀ ਨਹੀਂ ਕਹਿਣਾ, ਹੈਰੀ। ਐਸੋ ਹੈ ਰੇ ਖਸਮ ਹਮਾਰਾ, ਖਿਨ ਮਹਿ ਸਾਜ ਸਵਾਰਨ ਹਾਰਾ।
ਕਾਮ ਕਰੀ ਜੇ ਠਾਕੁਰ ਭਾਵਾ।
ਇਹ ਪਾਠ ਨਾ ਜੈ ਪਾਠ ਹੈ, ਪੁਰਾਤਨ ਸਰੂਪਾਂ ਚ ਸ਼ੁੱਧ ਕਰ ਲੋ। ਕਾਮ ਕਰੀ, ਇੱਥੇ ਵਿਸਰਾਮ ਹੈ, ਜੱਜੇ ਦੇ ਦਲਾਵਾਂ ਨਾਲ ਪਾਠ ਮੁੱਖ ਪਾਠ ਹੈ। ਜੈ ਠਾਕੁਰ ਭਾਵਾ।
ਕਾਮ ਕਰੀ ਜੈ ਠਾਕੁਰ ਭਾਵਾ, ਗੀਤ ਚਰਿਤ ਪ੍ਰਭ ਕੇ ਗੁਣ ਗਾਵਾ।
ਗੀਤ ਚਰਿਤ, ਗੀਤ ਚਰਿਤ ਪ੍ਰਭ ਕੇ ਗੁਣ ਗਾਵਾ।
ਚਰਿਤ ਕਿ ਚਰ।
ਚਰਿਤ ਇਸ ਤਰ੍ਹਾਂ ਬੋਲ।
ਗੀਤ ਚਰਿਤ ਪ੍ਰਭ ਕੇ ਗੁਣ ਗਾਵਾ। ਸਰਣ ਪਰਿਓ ਠਾਕੁਰ ਵਜੀਰਾ, ਤਿਨਾ ਦੇਖ ਮੇਰਾ ਮਨ ਧੀਰਾ। ਏਕ ਟੇਕ ਏਕੋ ਆਧਾਰਾ, ਜਨ ਨਾਨਕ ਹਰ ਕੀ ਲਾਗਾ ਕਾਰਾ।
ਗੌੜੀ ਮਹੱਲਾ ਪੰਜਵਾ। ਹੈ ਕੋਈ ਐਸਾ ਹਉਮੈ ਤੋਰੈ, ਇਸ ਮੀਠੀ ਤੇ ਇਹੋ ਮਨ ਹੋਰੈ। ਰਹਾਉ। ਅਗਿਆਨੀ ਮਾਨੁਖ ਭਇਆ, ਜੋ ਨਾਹੀ ਸੋ ਲੋਰੈ।
ਅਗਿਆਨੀ ਮਾਨੁਖ ਭਇਆ, ਇੱਥੇ ਵਿਸਰਾਮ, ਜੋ ਨਾਹੀ ਸੋ ਲੂਰੈ।
ਰੈਣ ਅੰਧਾਰੀ ਰੈਣ ਅੰਧਾਰੀ ਕਾਰੀਆ, ਕਵਨ ਜੁਗਤ ਜਿਤ ਭੋਰੈ। ਭ੍ਰਮ ਤੋ ਭ੍ਰਮ ਤੋ ਹਾਰਿਆ, ਅਨੇਕ ਵਿਧੀ ਕਰ ਟੋਰੈ, ਕਹੁ ਨਾਨਕ ਕਿਰਪਾ ਭਈ।
ਕਹੋ ਨਾਨਕ ਕਿਰਪਾ ਭਈ।
ਸਾਧ ਸੰਗਤ ਨਿਧ ਮੋਰੈ।
ਗੌੜੀ ਮਹੱਲਾ ਪੰਜਵਾ। ਚਿੰਤਾਮਣ।
ਚਿੰਤਾ ਮਾਣ।
ਚਿੰਤਾਮਣ।
ਮਾਣ ਮਾਣ ਨਾਣ
ਮਣ ਚਿੰਤਾਮਣ ਕਰੁਣਾਮਏ।
ਕਰੁਣਾਮਈ, ਜਿਹੜਾ ਕਰੁਣਾਮਈ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ, ਲਮਕਾ ਕੇ ਜੇ ਬੋਲਣਾ ਹੈ ਲੰਮੀ ਆਵਾਜ਼ ਦੇ ਨਾਲ। ਚਿੰਤਾ ਮਾਣ ਕਰੁਣਾਮਈ।
ਚਿੰਤਾਮਣ ਕਰੁਣਾਮਏ ਰਹਾਉ। ਦੀਨ ਦਇਆਲਾ ਪਾਰ ਬ੍ਰਹਮ ਜਾ ਕੈ ਸਿਮਰਨ ਸੁਖ ਭਏ।
ਸੁਖ ਭਏ ਪੁੱਲ।
ਅਕਾਲ ਪੁਰਖ ਅਗਾਧ ਬੋਧ ਸੁਨਤ ਸੁਨਤ ਜਸੋ ਕੋਟ ਅਗ ਭਏ।
ਖਈ।
ਕੋ ਕੋਟ ਆਗ ਖਏ।
ਕੋਟ ਅਗ ਖਏ। ਕਿਰਪਾ ਨਿਧ ਪ੍ਰਭ ਮਇਆ ਧਾਰ ਨਾਨਕ ਹਰ ਹਰ ਨਾਮ ਲਏ।
ਗੌੜੀ ਪੂਰਬੀ ਮਹੱਲਾ ਪੰਜਵਾ। ਮੇਰੇ ਮਨ ਸਰਣ ਪ੍ਰਭੂ ਸੁਖ ਪਾਏ, ਜਾ ਦਿਨ ਬਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਏ। ਜਾ ਦਿਨ ਬਿਸਰੈ, ਇੱਥੇ ਠਮਕ, ਪ੍ਰਾਨ ਸੁਖ ਦਾਤਾ, ਇੱਥੇ ਵਿਸਰਾਮ, ਸੋ ਦਿਨ ਜਾਤ ਅਜਾਏ। ਰਹਾਉ। ਏਕ ਰੈਣ ਕੇ ਪਾਹੁਨ ਤੁਮ ਆਏ। ਇਹ ਏਕ ਰੈਣ ਕੇ, ਇੱਥੇ ਠਮਕ, ਪਾਹੁਨ ਉਚਾਰਨ ਕਰਨਾ ਪ੍ਰਾਹੁਣੇ ਦਾ ਵਾਚਕ ਹੈ, ਪਾਹਨ ਨਹੀਂ ਕਹਿ ਦੇਣਾ, ਪਾਹਨ ਦਾ ਅਰਥ ਪੱਥਰ ਹੁੰਦਾ। ਏਕ ਰੈਣ ਕੇ ਪਾਹੁਨ ਤੁਮ ਆਏ, ਬਹੁ ਜੁਗ ਆਸ ਵਧਾਏ। ਗ੍ਰਹਿ ਮੰਦਰ ਸੰਪੈ ਜੋ ਦੀਸੈ, ਜਿਉ ਤਰਵਰ ਕੀ ਛਾਏ। ਤਨ ਮੇਰਾ ਸੰਪੈ ਸਭ ਮੇਰੀ, ਬਾਗ ਮਿਲਖ ਸਭ ਜਾਏ। ਇਹ ਮਿਲਖ ਖੱਖੇ ਨਾਲ ਉਚਾਰਨ ਕਰਨਾ, ਮਿਲਕ ਨਹੀਂ ਕਹਿ ਦੇਣਾ। ਦੇਵਨ ਹਾਰਾ ਬਿਸਰਿਓ ਠਾਕੁਰ, ਖਿਨ ਮਹਿ ਹੋਤ ਪਰਾਈ। ਪਹਿਰੈ ਬਾਗਾ ਕਰ ਇਸਨਾਨਾ, ਚੂਆ ਚੰਦਨ ਲਾਏ। ਨਿਰਭਉ ਨਿਰੰਕਾਰ ਨਹੀਂ ਚੀਨਿਆ।
ਬਾਗਾ।
ਹਾਂਜੀ।
ਪਹਿ ਬਾਗਾ।
ਹਾਂਜੀ, ਪਹਿਰੈ ਬਾਗਾ ਕਰ ਇਸਨਾਨਾ, ਚੂਆ ਚੰਦਨ ਲਾਏ।
ਕਸ ਕੇ।
ਹਾਂਜੀ, ਬਾਗਾ ਚਿੱਟੇ ਕੱਪੜਿਆਂ ਦਾ ਵਾਚਕ ਹੈ।
ਪਹਿਰੈ ਬਾਗਾ ਕਰ ਇਸਨਾਨਾ ਚੋਆ ਚੰਦਨ ਲਾਏ। ਨਿਰਭਉ ਨਿਰੰਕਾਰ ਨਹੀਂ ਚੀਨਿਆ ਜਿਉ ਹਸਤੀ ਨਾਵਾਏ। ਇਹ ਨਾਵਾਏ ਪਾਠ ਭਾਰਾ ਉਚਾਰਨ ਕਰਨਾ, ਇਕੱਠਾ ਬੋਲਣਾ, ਨਾਵਾਏ, ਵੱਖਰਾ ਵੱਖਰਾ ਨਹੀਂ ਕਰਨਾ। ਜੋ ਹੋਏ ਕਿਰਪਾਲ ਤ ਸਤਿਗੁਰ ਮੇਲੈ ਸਭ ਸੁਖ ਹਰ ਕੇ ਨਾਏ। ਇੱਥੇ ਨਾਏ ਪੋਲਾ ਹੀ ਉਚਾਰਨ ਕਰ। ਮੁਕਤ ਭਇਆ ਬੰਧਨ ਗੁਰ ਖੋਲੇ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਮੁਕਤ ਭਇਆ ਭਇਆ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ, ਬੰਧਨ ਇੱਥੇ ਵੀ ਠਹਿਰਾ ਦੇ ਦੇਣਾ। ਗੁਰ ਖੋਲੇ, ਖੋਲੇ ਪਦ ਜਿਹੜਾ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਬੰਧਨ ਗੁਰ ਨਹੀਂ ਕਹਿ ਦੇਣਾ। ਮੁਕਤ ਭਇਆ ਬੰਧਨ ਗੁਰ ਖੋਲੇ। ਅਤੇ ਜਿਹੜਾ ਬੰਧਨ ਪਾਠ ਹੈ ਇਹਨੂੰ ਬੰਧਨ ਨਹੀਂ ਕਹਿ ਦੇਣਾ। ਜੇ ਬੰਧਨ ਕਵਾਂਗੇ ਤਾਂ ਅਰਥ ਬਣ ਜਾਏਗਾ ਬੰਦਨਾ, ਹਰ ਬੰਦਨਾ ਮੱਥਾ ਟੇਕਣ ਦਾ ਵਾਚਕ ਬਣ ਜਾਏਗਾ। ਡੰਡੌਤ ਬੰਧਨ ਉੱਥੇ ਦੱਦੇ ਨਾਲ ਹੈ, ਇਹ ਬੰਧਨ ਦਾ ਵਾਚਕ ਹੈ ਫਾਹੇ। ਮੁਕਤ ਭਇਆ ਬੰਧਨ ਗੁਰ ਖੋਲੇ ਜਨ ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।